ਇੱਥੋਂ ਲੈ ਕੇ ਜਾਣੇ ਫੁੱਲ ਬੂਟੇ ਹੁਣ।
ਹੂੰ।
ਆਸਟ੍ਰੇਲੀ ਗਾਰਡਨ ਸੈਂਟਰ।
ਫੁੱਲ ਕਿੱਥੇ ਆ?
ਗਮਲੇ ਗੁਮਲੇ ਬੜੇ ਸੋਹਣੇ ਆ ਇੱਥੇ ਤਾਂ। ਆਹ ਰੇਹ ਪਿਆ ਕਿੰਨੇ ਤਰ੍ਹਾਂ ਦਾ ਹੈ।
ਇੱਕ ਸੌ ਉਣੰਜਾ ਦਾ ਮੀਨਸ ਪੰਦਰਾਂ ਹਜ਼ਾਰ ਦਾ ਗਮਲਾ।
ਪੰਦਰਾਂ ਹਜ਼ਾਰ ਦਾ ਗਮਲਾ ਆਹ। ਆਪਣੇ ਪੰਜਾਬ ਵਾਲਾ ਤਾਂ ਆਹ ਮੈਨੂੰ ਬੂਟਾ ਲੱਭਿਆ ਹਜੇ ਗੇਂਦੇ।
ਬੂਟੇ ਤਾਂ ਫੇਰ ਹੁਣ ਥੋੜ੍ਹਾ ਲੱਗਣੇ ਆ, ਬੀਜ ਲਿਆਈ।
ਆਹ ਚੀਜ਼ ਬਾਹਲੀ ਸਿਰਾ ਯਾਰ। ਨਾ ਦੇ ਲੈ, ਕਈਆਂ ਦੇ ਸੱਜਣ ਲੈ ਕੇ ਆਇਆ, ਕਈਆਂ ਦੇ ਸੱਜਣ ਰਵਾ ਕੇ ਆਇਆ। ਮੈਨੂੰ ਲੱਗਦਾ ਭੈਣੇ ਹੀ ਛੱਡ ਕੇ ਪਤਾ ਨਹੀਂ ਕਿੱਧਰ ਲੰਘ ਗਈ। ਭੈਣੇ, ਆ ਭੈਣੇ, ਇੱਥੋਂ ਲੈ ਕੇ ਜਾਣੇ ਫੁੱਲ ਬੂਟੇ ਹੁਣ।
ਹੂੰ।
ਆਸਟ੍ਰੇਲੀ ਗਾਰਡਨ ਸੈਂਟਰ।
ਅਰੇ।
ਰੇਹ ਵੀ ਮਿਲਦਾ ਇੱਥੋਂ।
ਹਾਂ।
ਨਰਸਰੀ ਆ ਜਾਣੀ ਕਿ ਇਹ, ਜਿਵੇਂ ਪੰਜਾਬ 'ਚ ਨਰਸਰੀ ਕਹਿ ਦਿੰਦੇ ਆ, ਇਹ ਇੱਥੋਂ ਦੀ ਨਰਸਰੀ ਆ।
ਹਾਂ। ਹੂੰ।
ਆਸਟ੍ਰੇਲੀ ਗਾਰਡਨ। ਰੇਹ ਦੀਆਂ ਬੋਰੀਆਂ ਪਈਆਂ ਨਾ, ਕਿੰਨੇ ਤਰ੍ਹਾਂ ਦਾ ਰੇਹ ਪਿਆ। ਉਹ ਜੀ, ਜਿਵੇਂ ਆਪਣੇ ਇੱਧਰ ਨਰਸਰੀਆਂ ਹੁੰਦੀਆਂ, ਹੁਣ ਇੱਧਰ ਆਈਆਂ ਨਰਸਰੀਆਂ ਤੇ ਇਹਦੇ ਨਾਲ ਹੀ ਗੱਡੀਆਂ ਧੋਣ ਵਾਲਾ ਕੰਮ ਚੱਕੀ ਜਾਂਦਾ ਪਤੰਦਰ। ਪੰਜਾਂ ਮਿੰਟਾਂ 'ਚ ਗੱਡੀ ਲੰਘਾ ਦਿੰਦੇ ਆ। ਫੁੱਲ ਬੂਟੇ ਤੇ ਰੇਹ ਲੈਨੇ ਆ ਹੁਣ। ਆ ਜਾਓ ਫਿਰ ਚੈੱਕ ਕਰੀਏ ਵੀ ਕਿਵੇਂ ਕਿਵੇਂ ਦੇ ਫੁੱਲ ਆ ਇੱਧਰ ਤੇ ਕਿਹੜਾ ਕਿਹੜਾ ਰੇਹ ਆ, ਕਿਵੇਂ ਕਿਵੇਂ ਪੈਂਦਾ। ਲੈ ਗਮਲੇ ਗੁਮਲੇ ਬੜੇ ਸੋਹਣੇ ਆ ਇੱਥੇ ਤਾਂ। ਆਹ ਰੇਹ ਪਿਆ ਕਿੰਨੇ ਤਰ੍ਹਾਂ ਦਾ ਹੈ। ਆਹ ਗਮਲੇ ਆ ਗਏ, ਲੈ ਬਣਾਏ ਵੇ ਆ।
ਆਹ ਦੇਖ ਲੈ ਕਿੰਨੇ ਦਾ, ਇੱਕ ਸੌ ਉਣੰਜਾ ਦਾ ਮੀਨਸ ਪੰਦਰਾਂ ਹਜ਼ਾਰ ਦਾ ਗਮਲਾ।
ਪੰਦਰਾਂ ਹਜ਼ਾਰ ਦਾ ਗਮਲਾ ਆਹ,
ਆਹ ਦਸ ਦਾ ਆ। ਇਹ ਦੂਸਰਾ ਕੀਤਾ ਰੈਨਸ।
ਦਸ ਹਜ਼ਾਰ ਦਾ ਗਮਲਾ ਲੈ, ਸੌ ਪਾਉਂਡ ਦਾ ਓਏ। ਅੰਦਰੋਂ ਦਸ ਹਜ਼ਾਰ ਦੇ ਆਪਣਾ ਕੰਨੇ ਆ ਜਾਣੇ ਆ, ਰੰਗ ਜਿਹਾ ਮਾਰ ਦਿੰਦੇ ਉੱਤੇ। ਚਲੋ ਚੱਲ ਗਏ ਹੁਣ ਲੈਣ ਫੁੱਲ ਬੂਟੇ। ਪੌਂਡ ਪਊਗਾ ਕਿ ਬਿਨਾਂ ਪੌਂਡ ਵਾਲੇ ਵੀ ਇਹ?
ਆਹ
ਇਹ ਤਾਂ ਆਪਣੇ ਸੜਕਾਂ ਦੇ ਹੋਏ ਪਏ ਹੁੰਦੇ ਆ ਵਾਧੂ, ਹਨਾ।
ਹੂੰ।
ਚਲੋ ਜੀ, ਇੱਧਰਲੇ ਫੁੱਲ ਬੂਟੇ। ਆਹ ਤਾਂ ਆਪਣੇ ਊਂ ਘਾਹ ਘੂਹ ਚ ਵਾਲੇ ਨਹੀਂ ਹੋਏ ਹੁੰਦੇ ਉਹ ਆ ਇੱਧਰ ਤਾਂ, ਉਹੋ ਜਿਹੇ ਫੁੱਲ ਬੂਟੇ ਆ ਸਾਰੇ। ਹਾਂ, ਆਹ ਤਾਂ ਸੱਚੀ ਕੋਈ ਆਹ ਤਾਂ ਆਪਣੇ ਆਮ ਹੁੰਦਾ ਵਾ ਘਾਹ ਦੇ ਵਿੱਚ।
ਪਰ ਇਹ ਫੁੱਲ ਆ ਨਾ।
ਦੇਖ ਦੇਖ ਲਓ ਇੱਧਰ ਫੁੱਲ ਬਣ ਗਿਆ ਕਿ ਤਿੰਨ ਬਾਰਾਂ ਦੇ ਆ ਇਹ।
ਹਾਂ। ਹਮ,
ਹਾਂ, ਇੱਧਰ ਸੋਹਣੇ ਆ ਫੁੱਲ, ਆਹ ਵੀ ਫੁੱਲ ਸੋਹਣਾ।
ਸੋਹਣਾ, ਆਹ ਸੋਹਣਾ ਹਨਾ।
ਹੂੰ ਅੱਛਾ, ਇਹ ਸਾਰੇ ਫੁੱਲ ਹੀ ਫੁੱਲ ਆ। ਦੇਖ ਲਓ ਕਿੱਡੀ ਨਰਸਰੀ ਆ ਬਈ। ਵਾਹ ਵੀ ਵਾਹ, ਕਿੰਨੇ ਤਰ੍ਹਾਂ ਦੇ ਫੁੱਲ ਹੋਣੇ ਆ, ਪਤਾ ਨਹੀਂ ਕਿਹੜੇ ਕਿਹੜੇ ਦੇਸ਼ ਦੇ ਫੁੱਲ ਹੋਣੇ ਆ ਇਹ।
ਉਹ ਲੈਣਾ। ਇਹ ਲੈਣਾ ਆ।
ਹੂੰ, ਮੰਮੀ ਨੂੰ ਦਿਖਾ ਤੇ ਉਹਨੇ ਦੇਖਿਆ ਹੀ ਕਰਦੀ। ਉਹਨੇ ਕਹਿਣਾ ਲਿਆ ਮੈਨੂੰ ਬੀ ਹੀ ਲਿਆਈ ਇੱਥੋਂ, ਬੀ ਲਿਆ ਦਿਓ ਮੈਨੂੰ। ਉਹਨੇ ਕਹਿਣਾ ਮੈਂ ਪਿੰਡ ਨੂੰ ਲੈ ਜਾਊਂ। ਉਹ ਪਿਛਲੀ ਵਾਰੀ ਲੈ ਕੇ ਤਾਂ ਗਈ ਸੀ ਇੱਕ ਵਾਰੀ ਇੱਥੋਂ।
ਹੂੰ।
ਆ ਵੀ ਸੋਹਣੇ ਆ। ਹਾਂ, ਪਹਿਲਾਂ ਨਹੀਂ ਛੇਤੀ ਪਤਾ ਨਹੀਂ ਲੱਗਣਾ, ਜਾਂ ਤਾਂ ਕੋਈ ਆਈ ਹੋਊ ਗੱਲਾਂ ਵਾਲੀ ਬੈਠੀ ਹੋਊਗੀ।
ਇੱਧਰਲੇ ਪਾਸੇ ਆ।
ਚੱਕ ਲਾ ਮੰਮੀ, ਦਿਖਾਈਏ ਫੁੱਲ ਬੂਟੇ ਤੈਨੂੰ। ਹਾਂ ਡੈਡੀ, ਕਿਵੇਂ ਹੋ?
ਕਿਵੇਂ ਉਤਰਾ?
ਵਧੀਆ ਵਧੀਆ, ਤੁਸੀਂ ਸੁਣਾਓ? ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਹਾਂ, ਬਿਲਕੁਲ ਬਿਲਕੁਲ। ਹੋਰ ਕੀ ਬਣਦਾ?
ਬਸ ਕੁਛ ਨਹੀਂ, ਅਸੀਂ ਤਾਂ ਇੱਧਰ ਆਏ ਸੀ ਨਰਸਰੀ ਚਾਹ ਦੇ।
ਹਾਂ।
ਅਸੀਂ ਤਾਂ ਨਰਸਰੀ 'ਚ ਆਏ ਵੇ ਸੀ, ਆਹ ਦੇਖੋ ਫੁੱਲ ਬੂਟੇ ਲੈਣ।
ਬੜੇ।
ਹੋਰ ਹਾਂ ਹਾਂ ਹੋਰ ਹਾਂ ਹਾਂ, ਤੁਸੀਂ ਦੱਸੋ, ਤੁਸੀਂ ਦੱਸੋ ਕਿਵੇਂ ਹੋ?
ਅੱਛਾ, ਮਿਲ ਜਾਂਦਾ ਟਾਈਮ। ਹਾਂ, ਮੈਂ ਤਾਂ ਠੀਕ ਆ ਬਟ।
ਹੂੰ, ਕੀ ਕਰੀ ਜਾਂਦੇ ਹੋ?
ਹੂੰ, ਮੈਂ ਕੁਛ ਨਹੀਂ, ਬੈਠੇ ਸੀਗੇ।
ਹੂੰ, ਅੱਛਾ,
ਮੰਮੀ ਤੇਰੀ ਘੁੰਮਣ ਗਈ ਸੀ।
ਹੈਂ,
ਮੰਮੀ ਤੇਰੀ ਬਾਹਰ ਨੂੰ ਗਈ ਆ ਘੁੰਮਣ।
ਅੱਛਾ
ਹੂੰ।
ਠੀਕ ਆ। ਮੈਂ ਤਾਂ ਕਹਿੰਦਾ ਸੀ ਮੰਮੀ ਨੂੰ ਬੂਟੇ ਦਿਖਾਈਏ, ਦੇਖੀ ਉਹਨੇ ਕਹਿਣਾ ਲੈ ਆਹ ਬੀ ਵੀ ਲਿਆਈ, ਆਹ ਬੀ ਵੀ ਲਿਆਈ। ਹੈਂ, ਸਹੀ ਗੱਲ ਆ। ਫੁੱਲ ਸੋਹਣੇ ਬੜੇ ਆ ਯਾਰ ਇੱਧਰ। ਲੈ ਗੋਰੀਆਂ ਗੋਰੀਆਂ ਬਹੁਤ ਧਿਆਨ ਰੱਖਦੀਆਂ ਫੁੱਲਾਂ ਦਾ, ਲੈ ਕੇ ਵੀ ਬਹੁਤ ਜਾਂਦੀਆਂ ਫੁੱਲ। ਆਹ ਸ਼ੈੱਡ ਥੱਲੇ ਆ ਜਿਹੜੇ ਪਨੀਰੀ ਆ, ਇਹ ਪਨੀਰੀ ਰੱਖੀ ਹੋਈ ਆ ਸ਼ੈੱਡ ਥੱਲੇ ਇਹਨਾਂ ਨੇ ਸਾਰੇ ਫੁੱਲਾਂ ਦੀਆਂ। ਕੇਅਰ ਕਰਦੇ ਆ, ਰੋਹ ਰੂ ਪਾਉਂਦੇ ਆ। ਆਪਣੇ ਪੰਜਾਬ ਵਾਲਾ ਤਾਂ ਮੈਨੂੰ ਬੂਟਾ ਲੱਭਿਆ ਹਜੇ ਗੇਂਦੇ।
ਸੋਨਾ
ਇੱਕ ਆ ਵੀ ਹੁੰਦੇ ਆ ਵੀ ਅਸੀਂ ਬਹੁਤ ਲਾਉਂਦੇ ਹੁੰਦੇ ਸੀ ਸਕੂਲੇ, ਆਹਾ ਬਰਫ ਫੁੱਲ। ਆਹ ਫੁੱਲ ਬੜੇ ਸੋਹਣੇ ਆ।
ਆਹ ਨਾ ਤੈਨੂੰ ਫੜ ਲਾ।
ਹੂੰ, ਇਹ ਤਾਂ ਗਲਗੋਦੀ ਵਾਲੇ ਆ, ਜਿਹਨੂੰ ਆਪਣੇ ਗਲਗੋਦੀ ਕਹਿੰਦੇ ਹੁੰਦੇ ਆ।
ਹਾਂ, ਫਿਰ ਇਹ ਗਲਗੋਦੀਆਂ ਹਾਂ। ਆ ਫੜ।
ਆਹਾ, ਮਿਰਚਾਂ ਕਿੱਡੀਆਂ ਕਿੱਡੀਆਂ ਲੱਗੀਆਂ। ਆਈ ਨਹੀਂ ਹੈ ਡੈਡੀ ਮੰਮੀ।
ਪਤਾ ਹੀ ਨਹੀਂ।
ਆਹ ਫੁੱਲ ਲਏ ਆ ਜੀ ਆਪਾਂ, ਇਹ ਹੁਣ ਜਾ ਕੇ ਲਾਵਾਂਗੇ ਗਮਲਿਆਂ ਦੇ ਵਿੱਚ। ਮੰਮੀ ਨੂੰ ਆਹ ਦਿਖਾਉਂਦੇ ਨੇ, ਕਹਿਣਾ ਲਿਆ ਵੇ ਦੋ ਚਾਰ ਬੂਟੇ ਲਿਆ, ਆਪਾਂ ਲਾਵਾਂਗੇ ਘਰੇ। ਇਹ ਲੀਲੀ ਦਾ ਬੂਟਾ।
ਹਮ।
ਹਾਏ ਠੰਡ ਲੱਗਦੀ ਆ ਭੈਣੇ, ਠੰਡ ਲੱਗਣ ਲੱਗ ਗਈ।
ਹਾਂ, ਕੋਟ ਨਹੀਂ ਪਾ ਕੇ ਆਇਆ।
ਕੋਟ ਦੂਜਾ ਚੇਤਾ ਹੀ ਆਹ ਦੇ ਇੱਧਰ। ਅੱਛਾ, ਅੰਦਰ ਵੀ ਗਮਲੇ ਰੱਖੇ ਆ ਇੱਧਰ ਹੈ। ਆ ਗਮਲਿਆਂ ਵਾਲਾ ਪੋਰਸ਼ਨ ਆ ਗਿਆ ਸਾਰਾ। ਵਾਹ ਜੀ ਵਾਹ। ਅੱਛਾ, ਰੇਹ ਵੀ ਰੱਖਿਆ ਨਾਲ ਹੀ ਇਹਨਾਂ ਨੇ। ਆਹ ਚੀਜ਼ ਨਵੀਂ ਆ ਬਈ, ਬਕਸਿਆਂ ਵਾਲੀ। ਵਾਹ ਵਾਹ ਵੀ ਵਾਹ, ਆਹ ਚੀਜ਼ ਨਵੀਂ ਦੇਖੀ ਆ ਮੈਂ। ਦਬੂਕ ਜਿਹਾ ਇਹਦੇ ਵਿੱਚ ਭਰਦੇ ਹੋਣਗੇ ਪਹਿਲਾਂ, ਥੱਲੇ ਕਾਗਜ਼ ਵਿਛਾ ਕੇ ਮੋਮੀ ਉੱਤੇ ਰੇਹ ਪਾ ਕੇ ਫੇਰ ਲਾਉਂਦੇ ਹੋਣਗੇ। ਇੱਧਰ ਬਣਾਇਆ ਇਹਨਾਂ ਨੇ ਲੱਕੜ ਦਾ ਸਿਸਟਮ ਸਾਰਾ। ਵਾਹ ਜੀ ਵਾਹ। ਆਹ ਦੇਖੋ, ਆਪਣੇ ਕਹਿੰਦੇ ਨਾ ਧਨੀ ਰਾਮ, ਆਹ ਦੇ ਬੈਠਾ ਨਾ ਧਨੀ ਰਾਮ। ਬਹੁਤ ਵਧੀਆ ਬਣਾਇਆ ਯਾਰ ਇਹਨਾਂ ਨੇ ਸਾਰਾ ਕੁਝ। ਇੱਧਰ ਦੇਖੋ, ਆਹ ਦੇ ਲੈ ਲੈ, ਇਹ ਮਾਰੂ ਲੱਤ ਕਿਸੇ ਦੇ ਮੂੰਹ ਤੇ। ਲੋਟ ਆਹ ਦੇ ਧਨੀ ਰਾਮ ਹੋਣੀ ਬੈਠੇ।
ਬਹੁਤ ਕੁਛ ਆ ਯਾਰ ਦੇਖਣ ਨੂੰ ਇੱਥੇ ਆ ਪਾਰਕ ਦੇ ਵਿੱਚ। ਆਹ ਦੇਖੋ ਲੈ, ਪਾਣੀ ਆਈ ਜਾਂਦਾ। ਪੱਥਰ ਦਾ ਕੰਮ ਵੀ ਇਹਦਾ ਵਿੱਚ ਹੀ ਆ। ਠੀਕ ਆ, ਸੈਂਟਰੀ ਸਟਿਨਰੀ ਆ। ਇੱਧਰ ਪੱਥਰ ਲਾਇਆ ਹੋਇਆ ਇਹਨਾਂ ਦਾ, ਸਟੈਨਰੀ ਸਟੋਰ ਆ। ਓਕੇ ਓਕੇ ਓਕੇ, ਇਹ ਵੀ ਕੰਮ ਵਧੀਆ। ਇੱਕ ਇੱਕ ਪਾਰਕ ਦੇ ਵਿੱਚ ਹੀ ਸਾਰਾ ਕੁਝ ਲਾਈ ਫਿਰਦੇ ਆ। ਆਹ ਦੇਖੋ ਲੈ, ਕਿੰਨਾ ਸੋਹਣਾ ਡਿਜ਼ਾਈਨ। ਵਿੱਚ ਹੀ ਪੱਥਰ ਦਾ ਕੰਮ ਆ ਇਹਨਾਂ ਦਾ, ਵਿੱਚ ਹੀ ਬੂਟਿਆਂ ਦਾ ਕੰਮ ਆ, ਵਿੱਚ ਹੀ ਗਮਲਿਆਂ ਦਾ ਕੰਮ ਆ, ਵਿੱਚ ਹੀ ਖਾਦਾਂ ਦਾ, ਸਾਰਾ ਕੁਝ ਪਤੰਦਰ ਇੱਕ ਚ ਹੀ ਸਾਰਾ ਕੁਝ ਇਕੱਠਾ ਕਰੀ ਫਿਰਦੇ ਆ ਪਤੰਦਰ। ਹੈਂ, ਆਹ ਕੀ ਹੈ ਬਈ? ਵਾਹ ਵਾਹ, ਆਪਣੇ ਇੱਧਰ ਐ ਪਈ ਹੁੰਦੀ ਆ ਬਜਰੀ ਕਿੰਨੀ, ਇਹਨਾਂ ਨੇ ਤਾਂ ਪੈਕ ਕਰਕੇ ਰੱਖੀ ਆ, ਵੇਚਦੇ ਆ ਭਰਾਈ। ਬਜਰੀ ਐ ਬੂਟਿਆਂ 'ਚ ਪੈਂਦੀ ਆ ਤੇ ਇਹ ਪੈਟਕਾਂ ਦੇ ਵਿੱਚ ਪੈਕ ਕਰ ਕਰਕੇ ਰੱਖੀ ਹੋਈ ਆ। ਦੇਖ ਲਓ ਲੈ, ਮੈਂ ਦਿਖਾਵਾਂ ਤੁਹਾਨੂੰ ਕਿੰਨੇ ਦਾ ਇਹ। ਲੈ ਚਾਰ ਸੌ ਦਾ ਇੰਨਾ ਪੈਟਕਾ। ਫਰਨੀਚਰ ਵਾਲਾ ਪਾਰਟ ਆ ਜਾਂਦਾ ਇੱਧਰ। ਇਹ ਸਿਸਟਮ ਮਹਿੰਗਾ ਹੀ ਆ, ਦੋ ਸੌ ਵੀਹਾਂ ਦਾ ਆਹ ਝੁੱਗਾ ਜਿਹਾ ਦੇਖ ਲਓ, ਬਾਈ ਹਜ਼ਾਰ ਦਾ ਆਹ ਟੈਂਟ ਜਿਹਾ। ਲੈ ਦੋ ਸੌ ਪੰਜਾਹ ਯਾਨੀ ਕਿ ਢਾਈ ਸੌ ਦਾ। ਇੱਥੋਂ ਲੱਕੜਾਂ ਲਿਆ ਕੇ ਚਰਾ ਕੇ ਲਾ ਨਾ ਦਈਏ, ਦਸ ਪੰਦਰਾਂ ਹਜ਼ਾਰ ਦਾ ਬਣ ਜਾਂਦਾ ਵਧੀਆ। ਝੂਲਾ ਜੇ ਲਾਉਣਾ ਹੋਵੇ ਇੱਧਰ ਹੈਗਾ ਪੱਚੀ ਹਜ਼ਾਰ ਦਾ ਆਹ ਝੂਲਾ। ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਰੁੱਸੇ ਬੈਠੇ ਹੋ ਕਿ ਦਮ ਲੈ ਰਹੇ ਹੋ? ਮੈਨੂੰ ਲੱਗਦਾ ਭੈਣੇ ਛੱਡ ਕੇ ਪਤਾ ਨਹੀਂ ਕਿੱਧਰ ਲੰਘ ਗਈ। ਭੈਣੇ, ਆ ਭੈਣੇ ਕਿੱਧਰ ਲੰਘ ਗਈ ਓਏ, ਕਿੱਧਰ ਗਈ? ਇਹਦਾ ਕੰਮ ਖਰਾਬ ਹੋ ਗਿਆ ਲੱਗਦਾ। ਮੈਨੂੰ ਤਾਂ ਕਾਊਂਟਰ ਵੀ ਨਹੀਂ ਪਤਾ ਇੱਥੇ ਵੀ ਜਿੱਥੇ ਬਿੱਲ ਕਟਾਉਂਦੇ ਆ। ਆਪਣੇ ਤਾਂ ਜਦੋਂ ਦੁਕਾਨ ਦੇ ਵਿੱਚ ਵੜਦੇ ਆ ਸਾਈਡ ਤੇ ਬੈਠੇ ਹੁੰਦੇ ਆ, ਇੱਥੇ ਤਾਂ ਪਤੰਦਰ ਲੱਭਦਾ ਹੀ ਨਹੀਂ, ਪਤਾ ਹੀ ਨਹੀਂ ਕਿੱਧਰ ਗਏ। ਭੈਣੇ, ਇਹ ਤਾਂ ਖਰਾਬ ਕਰ ਲਿਆ ਕੰਮ। ਉਹ ਕਹਿੰਦੇ ਨੇ ਹੁੰਦੇ ਆਪਣੇ ਇੱਧਰ ਵੀ ਜਦੋਂ ਆਪਾਂ ਮੇਲੇ ਮੁੱਲ ਤੇ ਜਾਂਦੇ ਨੇ ਵੀ ਜਿਹੜਾ ਘਮਾਚੀ ਗਿਆ ਗੱਡੀ ਕੋਲੇ ਆਈ ਜਾਇਓ। ਹੁਣ ਮੈਂ ਘਮਾਚ ਗਿਆ, ਹੁਣ ਮੈਂ ਗੱਡੀ ਕੋਲੇ ਜਾਂਦਾ। ਹੁਣ ਤਾਂ ਇੱਕ ਹੱਲ ਹੀ ਆ ਵੀ ਗੱਡੀ ਕੋਲੇ ਲੱਭ ਸਕਦੀ ਆ। ਊਂ ਤਾਂ ਗੁੰਮ ਗਈ ਇੱਥੋਂ, ਮੈਨੂੰ ਲੱਭ ਹੀ ਨਹੀਂ, ਮੈਂ ਬਹੁਤ ਟੱਕਰਾਂ ਮਾਰ ਕੇ ਆਇਆ। ਉਹਦੇ ਕਹਿਣਾ ਕਿ ਜਿਹੜਾ ਜਿਹੜਾ ਗੁੰਮੀ ਗਿਆ ਵੀ ਜਾਂ ਟਰਾਲੀ ਕੋਲੇ ਆਈ ਜਾਇਓ ਜਾਂ ਆਪਣੀ ਜਿਹੜੀ ਗੱਡੀ ਆ ਉਹਦੇ ਕੋਲੇ ਆਈ ਜਾਇਓ। ਹੁਣ ਆਪਾਂ ਗੱਡੀ ਕੋਲੇ ਚੱਲੇ ਆ, ਆਪਾਂ ਗੁੰਮ ਚੁੱਕੇ ਆ ਇੱਥੇ। ਵੱਡਾ ਵਾਲਾ ਸਿਸਟਮ ਪਤਾ ਨਹੀਂ ਲੱਭੀ ਨਹੀਂ ਮੈਨੂੰ ਤਾਂ ਭੈਣੇ। ਮੈਂ ਹੁਣ ਗੱਡੀ ਕੋਲ ਹੀ ਜਾਂਦਾ, ਫੋਨ ਵੀ ਮੇਰੇ ਕੋਲ ਹੀ ਰਹਿ ਗਿਆ। ਉਹ ਮੈਂ ਤਾਂ ਆਏ ਸੀਗਾ, ਮੈਂ ਕਿਹਾ ਅਸੀਂ ਆਏ ਵੇ ਸੀ, ਚੱਲ ਬੂਟੇ ਦਿਖਾ ਦੂੰ ਉਹਨੂੰ। ਉਹਦਾ ਬਾਹਲਾ ਹੀ ਟਾਈਮ ਲੱਗਦਾ, ਪਤਾ ਨਹੀਂ ਕਿੱਥੇ ਬਹਿ ਗਈ ਜਾ ਕੇ।
ਬੁਲਾ ਕੇ ਲਿਆਵਾਂ?
ਦੇਖ ਲਓ ਜੇ, ਹਾਂ ਬੁਲਾ ਲਿਓ। ਜਾਂ ਅੰਦਰ ਆ ਬੀਆਂ ਦੇ ਦਰਖਤ ਹੋਣਗੇ ਨਾ।
ਸਾਰਾ ਗਾਰਡਨ ਵੀ ਦਿਖਾ।
ਠੀਕ ਆ।
ਆਹ ਸਲੱਗਾਂ ਦੀ ਦਵਾਈ।
ਅੱਛਾ, ਕੀੜਿਆਂ ਕੂੜਿਆਂ ਦੀ ਹੈ ਨਾ।
ਇੱਧਰ ਫਿਸ਼ਾਂ ਫੁਸ਼ਾਂ।
ਅੱਛਾ, ਪਿੱਛੋਂ ਦੇਖਿਆ ਮੈਂ ਮਾੜੇ।
ਤੇ ਭਾਈ ਹੁਣ ਤੂੰ ਘੁੰਮਣਾ ਜਾਈ, ਦੇਖ ਆ, ਪਰ ਇੱਥੇ ਹੀ ਤੁਰਿਆ ਉਹ ਤੇ ਸਿੱਧਾ ਹੀ।
ਬਸ ਠੀਕ ਆ। ਫਿਸ਼ ਪੁਆਇੰਟ ਆ, ਮਸਾਂ ਲੱਭੀ ਆ ਭੈਣੇ। ਓ ਵਾਹ ਓਏ, ਆ ਤਾਂ ਬਾਹਲਾ ਹੀ ਸਿਰਾ ਕੰਮ। ਲੈ, ਐ ਨਿੱਕੀਆਂ ਨਿੱਕੀਆਂ ਮੱਛੀਆਂ, ਬੱਲੇ ਬੱਲੇ। ਆ ਆ ਚੀਜ਼ ਬਾਹਲੀ ਸਿਰਾ ਯਾਰ। ਆਹ ਦੇ ਲੈ, ਆਪਾਂ ਦੇਖਦੇ ਨੀ ਹੁੰਦੇ ਟੀਵੀਆਂ ਜਾਂ ਇੱਥੇ ਸੱਪ ਜਿਹਾ ਫਿਰਦਾ ਹੁੰਦਾ, ਉਵੇਂ ਆ ਤਾਂ ਸਿਸਟਮ ਆ। ਕਿੰਨੀ ਸੋਹਣੀ ਪੌੜ ਬਣਾਈ ਆ ਯਾਰ। ਆਹ ਤੇ ਛੋਟੀਆਂ ਪੌੜਾਂ, ਵੱਡੀ ਪੌੜ, ਬਹੁਤ ਸੋਹਣਾ ਜਗਾੜਮੈਂਟ ਵੱਡਾ ਵਾਲਾ। ਬੰਦਾ ਗੁੰਮ ਵਾਲੀ ਛੇਤੀ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਕਿਵੇਂ ਕੀ ਆ। ਲੈ ਮੰਨ ਲਾ ਹੁਣ ਫੇਰ ਨਾ ਗੁੰਮ ਜੇ, ਹੁਣ ਬਾਲ ਹੋ ਜਾਂਦੀ ਆ। ਆ ਬਾਰਬੀਕਿਊ ਪਿਆ ਓਏ, ਕਹਿੰਦਾ ਬਾਰਬੀਕਿਊ ਦੇ ਵਿੱਚ ਮੱਚਦਾ ਫਿਊਲ ਨਹੀਂ। ਦੇਖੋ ਬਾਰਬੀਕਿਊ ਪਿਆ ਕਿਉਂ, ਇਹਦਾ ਬਹੁਤ ਕੁਛ ਆ ਯਾਰ ਇਹਦੇ ਵਿੱਚ ਤਾਂ। ਆਹ ਸ਼ੋਪਿੰਗ ਸੈਂਟਰ ਆ ਗਿਆ। ਲੈ, ਬਾਹਰੋਂ ਐਂ ਲੱਗਦਾ ਜਿਵੇਂ ਨਰਸਰੀ ਆ, ਪਰ ਨਰਸਰੀ ਦੇ ਵਿੱਚ ਤਾਂ ਬਾਹਲਾ ਕੁਛ ਆ। ਲੈ, ਸ਼ੋਪਿੰਗ ਮਾਲ ਆ ਗਿਆ, ਬਹੁਤ ਵੱਡਾ ਬਣਾਇਆ ਉਹ ਜਗਾੜਮੈਂਟ ਇਹਨਾਂ ਨੇ ਤਾਂ। ਲੈ, ਸਾਰਾ ਕੁਛ ਹੀ ਆ ਗਿਆ ਸਟੋਰ ਦੇ ਵਿੱਚ। ਸੈੱਟ ਆ ਕੰਮ ਬਾਈ। ਬਾਈ ਮਿਲਿਆ ਇੱਥੇ, ਕਹਿੰਦਾ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਆ। ਸਾਰਾ ਘੁੰਮ ਘੁੰਮਾ ਕੇ ਹੁਣ ਇੱਥੇ ਹੋਣਾ ਦਾ ਬਿੱਲ। ਆਹ ਕੀਤੀ ਹੈ ਜੀ ਅਸੀਂ ਸ਼ਾਪਿੰਗ, ਆਪਾਂ ਸ਼ਾਪਿੰਗ ਕੀਤੀ ਹੈ, ਬੂਟੇ ਬਾਟੇ ਲੈ ਲਏ। Shopping done. ਗੱਡੀ 'ਚ ਬੂਟੇ ਲਾਤੇ। ਰੇਹ ਕਿੱਥੋਂ ਚੱਕਣਾ? ਬਾਹਰੋਂ ਦੇਖ ਕੇ ਨੀ ਤੁਸੀਂ ਜੱਜ ਕਰ ਸਕਦੇ ਵੀ ਇਹਦੇ ਅੰਦਰ ਕੀ ਕੁਝ ਆ, ਹਨਾ। ਹੁਣ ਅੰਦਰ ਜਾ ਕੇ ਫਿਰ ਪਤਾ ਲੱਗਦਾ ਵੀ ਕਿਵੇਂ ਕੀ ਮਾਹੌਲ ਆ।
ਹਾਂ ਵਾਲੇ ਹਾਂ ਚਾਰ।
ਆਹ ਚਾਰ ਰੱਖਣੇ ਆ। ਓਕੇ, ਹੂੰ, ਚੱਲਿਆ ਬਈ।
ਇੱਥੇ ਤੇ ਤਾਂ ਇੱਥੇ ਤੇ ਰੁਪਈਏ ਆ, ਜੇ ਸੌ ਰੁਪਈਆ ਤਾਂ ਸੌ ਰੁਪਈਆ ਆ ਮੀਨਜ਼। ਐਂ ਤਾਂ ਫਿਰ ਹੁਣ ਤੁਸੀਂ ਇੰਡੀਆ ਦੇ ਸੋਚੀ ਚਲੋ, ਫਿਰ ਤਾਂ ਜ਼ਿੰਦਗੀ ਨਾ ਬੰਦਾ ਜੀ ਸਕਦਾ ਨਾ ਕੁਛ ਖਾ ਸਕਦਾ।
ਚਲੋ ਜੀ, ਆਹ ਤਾਂ ਕਈਆਂ ਦੇ ਸੱਜਣ ਲੈ ਕੇ ਆਇਆ, ਕਈਆਂ ਦੇ ਸੱਜਣ ਰਵਾ ਕੇ ਆਇਆ।
ਹੈਂ?
ਕਈਆਂ ਦੇ ਸੱਜਣ ਲੈ ਕੇ ਆਇਆ, ਕਈਆਂ ਦੇ ਸੱਜਣ ਰਵਾ ਕੇ ਆਇਆ।
ਅੱਛਾ, ਉਹ ਜਹਾਜ਼ ਜਾ ਰਿਹਾ ਸੀ। ਅੱਛਾ।
ਇਹ ਬਹੁਤ ਪੁਰਾਣੀ ਚਰਚ ਆ ਇੱਕ, ਇਹਦਾ ਤੁਹਾਨੂੰ ਪੂਰਾ ਬਾਇਓਡਾਟਾ ਇੱਕ ਸਪੈਸ਼ਲ ਬਲੌਗ ਬਣਾਵਾਂਗੇ। ਇੱਕ ਆਹ ਚਰਚ ਆ ਤੇ ਇੱਕ ਆਹ ਜਿਹੜਾ ਵਰਲਡ ਵਾਰ ਹੋਈ ਸੀਗੀ, ਉਹ ਜਿਹੜੇ ਵਰਲਡ ਵਾਰ ਸ਼ਹੀਦ ਹੋਏ ਸੀਗੇ ਉਹਨਾਂ ਦਾ ਸਟੈਚੂ ਬਣਾਇਆ ਹੋਇਆ ਇੱਥੇ। ਤੇ ਇੱਕ ਦਿਨ ਸਪੈਸ਼ਲ ਬਲੌਗ ਕੱਢ ਕੇ ਤੁਹਾਨੂੰ ਫਿਰ ਦਿਖਾਵਾਂਗੇ, ਸਾਰੀ ਇਹਨਾਂ ਦੀ ਹਿਸਟਰੀ ਦੱਸਾਂਗੇ। ਜੇਮਸ ਬੌਂਡ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ ਤੇ ਆਹ ਜਿਹੜੀ ਗੱਡੀ ਆ ਇਹ ਕਿਸੇ ਟਾਈਮ ਜੇਮਸ ਬੌਂਡ ਨੇ ਚਲਾਈ ਆ ਤੇ ਇਹਦਾ ਸਾਰਾ ਤੁਹਾਨੂੰ ਦੱਸਾਂਗੇ ਇੱਕ ਬਲੌਗ ਦੇ ਵਿੱਚ, ਆਪਾਂ ਪੂਰੀ ਜਾਣਕਾਰੀ ਦੇਵਾਂਗੇ।
ਬੱਲੇ ਬੱਲੇ।
ਮਸਾਂ ਹੀ ਲੱਭ ਕੇ ਲਿਆਂਦੀ ਲੱਗਦੀ ਆ ਮੰਮੀ ਤਾਂ।
ਉਹ ਯਾਰ ਪਾ
ਕਿੰਨਾ ਦੇ ਘਰੇ ਸੀ?
ਉਹ ਕਰਿਆ ਬਾਹਰ ਚਲੇ ਘੁੰਮਣ ਵਾਸਤੇ।
ਹਾਂ,
ਓਏ ਉਰੇ ਆ, ਫੋਨ ਫੜ।
ਕਿਤੇ ਪਤਾ ਨੀ ਕਿੱਧਰ ਦੀਆਂ ਕਿੱਧਰ ਗਾਹਾਂ ਹੀ ਗਾਹਾਂ ਚਲੀਆਂ ਗਈਆਂ। ਲਾ ਬਾਹਮਣ ਵਾਲੇ ਰੱਖ ਫੜ।
ਉਹ ਕਿੱਧਰ ਲੰਘ ਗਈ ਸੀ ਮੰਮੀ?
ਹਾਂ, ਮੈਂ ਤੇ ਰੱਜੀ ਗਈਆਂ ਸੀਗੀਆਂ। ਉਹ ਤਾਂ
ਉਹ ਅਸੀਂ ਤਾਂ ਗਏ, ਅਸੀਂ ਤਾਂ ਇੱਧਰ ਆਏ ਸੀਗੇ ਆਹ ਬੂਟੇ ਬਾਟੇ ਲੈਣ।
ਹੈਂ
ਅਸੀਂ ਤਾਂ ਬੂਟੇ ਬਾਟੇ ਲੈਣ ਆਏ ਸੀ। ਮੈਂ ਕਿਹਾ ਮੰਮੀ ਨੂੰ ਦਿਖਾਉਣਾ ਵਾ ਵੀ ਫੁੱਲ ਫੁੱਲ ਜੇ ਚਾਹੀਦੇ ਹੋਏ ਕੋਈ।
ਫੁੱਲ ਕਿੱਥੇ ਆ?
ਨਾ ਹੁਣ ਤਾਂ ਅਸੀਂ ਆ ਗਏ, ਹੁਣੀ ਆਏ ਆ, ਹਜੇ ਗੱਡੀ 'ਚ ਬੈਠੇ ਆ ਕੇ। ਮੈਂ ਤਾਂ ਕਦੋਂ ਦਾ,
ਬੂਟੇ ਤਾਂ ਫੇਰ ਹੁਣ ਬੂਟੇ ਤਾਂ ਫੇਰ ਹੁਣ ਥੋੜੋ ਲੱਗਣੇ ਆ, ਬੀਜ ਲਿਆਈ।
ਮੈਨੂੰ ਪਹਿਲਾਂ ਹੀ ਪਤਾ ਸੀ ਇਹਨੇ ਕਹਿਣਾ ਬੀਜ ਲੈ ਕੇ ਆਈ।
ਬੀਜ ਲਿਆਈ, ਬੀਜ ਲਾਵਾਂਗੇ।
ਹਾਂ,
ਬੀਜ ਲਾਵਾਂ, ਗਮਲੇ ਤਾਂ ਤੇਰੇ ਉਵੇਂ ਪਏ ਆ।
ਹੁਣ ਮੈਨੂੰ ਹੁਣ ਕੀ ਪਤਾ, ਗਮਲੇ ਤਾਂ ਹੁਣ ਐਂ ਪਏ ਰਹਿਣੇ ਆ ਤੇ ਮਿੱਟੀ ਪਾਓ ਇਹਨਾਂ 'ਚ।
ਮਿੱਟੀ ਕੌਣ ਲਿਆਵੇ? ਤੇਰੇ ਪਿਓ ਲਿਆਵੇ ਮਿੱਟੀ, ਜਾਂਦਾ ਵੀ ਆ।
ਹਾਂ ਲੈ।
ਹੋ ਗਿਆ ਸ਼ੁਰੂ ਬਾਪੂ।
ਹਾਂ
ਮਿੱਟੀ ਤਾਂ ਲਿਆ ਕੇ ਦਿੰਦਾ ਇਹ।
ਨਾ, ਉਹ ਮੈਂ ਤਾਂ ਤਾਂ ਹੀ ਲਾਇਆ ਸੀ, ਮੈਂ ਕਿਹਾ ਮੰਮੀ ਨੂੰ ਦਿਖਾਉਣਾ ਫੁੱਲ।
ਫੁੱਲ ਮੈਂ ਕਿੱਥੇ ਲਾਵਾਂ?
ਮੈਂ ਕਿਹਾ ਮੰਮੀ ਨੂੰ ਫੁੱਲ ਦਿਖਾਉਣਾ ਵਾ, ਬਾਹਲੇ ਸੋਹਣੇ ਫੁੱਲ ਆ।
ਆਹੋ, ਮੇਰੇ ਵੇਖੇ ਵੇ ਆ, ਜਦ ਮੈਂ ਅੱਗੇ ਲੈ ਕੇ ਆਈ ਸੀ ਬੀ ਉਦੋਂ।
ਹਾਂ, ਮੈਂ ਕਿਹਾ ਇਹਨੇ ਤਾਂ
ਤੇਰਾ ਟੈਚੀ ਚ ਤਾਂ ਲੰਘਣ ਨਹੀਂ ਸੀ ਦਿੱਤੇ ਉਹਨਾਂ ਨੇ।
ਅਮਨੇ ਅੰਬਾ।
ਉਹ ਟੈਚੀ 'ਚ ਤੇਰੇ ਕੱਢ ਤਾਂ ਲਏ ਸੀ ਉਹਨਾਂ ਨੇ ਬੀ।
ਨਹੀਂ, ਬੀ ਤਾਂ ਨਹੀਂ ਕੱਢੇ ਸੀ।
ਹਾਂ,
ਤੂੰ ਕਿ ਗੰਢਿਆਂ ਦੇ ਵੀ ਤਾਂ ਜਾਣ।
ਨਹੀਂ,
ਗੰਢਿਆਂ ਦੇ ਬੀ ਤਾਂ ਜਾਣ ਨਹੀਂ ਦਿੱਤੇ।
ਬੀ ਤਾਂ ਨਹੀਂ, ਨਹੀਂ, ਬੀ ਤਾਂ ਮੇਰੇ ਪਰਸ ਚ ਪਾਏ ਵੇ ਸੀ, ਬੀ ਤਾਂ ਮੈਂ ਲਿਆਈ ਸੀ। ਉਹ ਬੀ ਸਾਰੇ ਹਰੇ ਹੋ ਕੇ ਸੁੱਕ ਗਏ, ਫੁੱਲ ਸੁੱਕ ਗਏ।
ਹੂੰ, ਉਹ ਮੌਸਮ ਦੇ ਹਿਸਾਬ ਨਾਲ ਹੁੰਦੇ ਆ। ਹੁਣ ਜਿਵੇਂ ਇੱਧਰ ਮੌਸਮ ਹੋਰ ਆ।
ਹਾਂ, ਆਹੋ, ਏਦਾਂ ਠੰਡ ਆ।
ਹਾਂ, ਇਹ ਠੰਡ ਵਾਲੇ।
ਇਹਨਾਂ ਦਾ ਤਾਂ ਲਾਲ ਜਿਹਾ ਬੂਟਾ, ਇਹਨਾਂ ਦਾ ਲਾਲ ਜਿਹਾ ਬੂਟਾ ਫੁੱਲ ਭਰਿਆ ਪਿਆ ਹੋਊ।
ਹਾਂ,
ਮਈ ਚ ਭਰੂਗਾ।
ਉਹ ਸਪੀਕਰਾਂ ਦੇ ਵਾਲਾ, ਉਹ ਬਹੁਤ ਫੁੱਲ ਲੱਗਦੇ ਉਹ ਲਾਲ ਨੂੰ।
ਕਿਹੜੇ ਸਪੀਕਰਾਂ ਵਾਲਾ?
ਆਦੇ ਆਪਣੇ ਪਾਰਕ ਜਾ ਸਾਹਮਣੇ ਹੀ।
ਅੱਛਾ,
ਇੱਕ ਇਹਨਾਂ ਦੇ ਬਾਹਰ ਚ ਸੀ, ਉਹ ਤਾਂ ਮੈਂ ਕਹਿੰਦੀ ਸੁੱਕ ਗਿਆ ਸੀਗਾ ਭਾਈ।
ਆ ਉਹ ਤਾਂ ਸੁੱਕ ਗਿਆ ਬਾਹਰ ਵਾਲਾ ਤਾਂ।
ਹਾਂ ਹਾਂ, ਉਹ ਤਾਂ ਸੁੱਕ ਗਿਆ ਸੀ, ਉਹਦੀ ਸੁੱਕ ਗਿਆ ਸੀ।
ਹੂੰ, ਉਹ ਮੈਂ ਤਾਂ ਤਾਂ ਲਾ।
ਆਏ ਜੇ ਘੁੰਮਣ ਜਾਈਦਾ ਪਰੇ ਤੱਕ, ਫਿਰ ਉਹ ਬਹੁਤ ਵੱਡੇ ਵੱਡੇ ਫੁੱਲਾਂ ਵਾਲੇ, ਅੱਡੋ ਅੱਡ ਰੰਗ ਬਰੰਗੇ ਫੁੱਲਾਂ ਵਾਲੇ ਹੁੰਦੇ ਆ ਬਹੁਤ ਉੱਥੇ, ਜਦੋਂ ਘੁੰਮਣ ਜਾਂਦੇ ਸੀ ਨਾ।
ਹੂੰ ਹੂੰ ਹੁਣ ਨਿਕਲਣ, ਹੁਣ ਮਈ ਚ ਹੋਣਗੇ ਫੁੱਲ ਹੁਣ, ਕਿਉਂ ਉਦੋਂ ਧੁੱਪਾਂ ਪੈਣ ਲੱਗਣਗੀਆਂ।
ਬਸ ਫਿਰ ਵੀ ਲਿਆਈ, ਵੀ ਲਿਆਈ, ਉਹ ਵੀ ਲਿਆਈ, ਵੀ ਬੂਟੇ ਨਹੀਂ ਆਉਣੇ, ਵੀ ਲਿਆਈ ਸਾਰੇ ਰੰਗਾਂ ਦੇ।
ਹੁਣ ਤਾਂ ਮੌਸਮ ਇੱਥੇ ਬਾਹਲਾ ਖਰਾਬ ਆ ਨੇ। ਸਾਰੇ ਰੰਗਾਂ ਦੇ ਬੀਜ ਲੈ ਕੇ ਆਵਾਂ?
ਹਾਂ ਹਾਂ,
ਅੱਛਾ।
ਤੂੰ ਕਿ ਲਾ ਕੇ ਦਿੱਤੇ।
ਇੱਕ ਇੱਕ ਪੱਤਾ ਸਾਰੇ ਰੰਗਾਂ ਦਾ ਲਿਆਈ, ਫਿਰ ਆਪਾਂ ਉਸ ਹਿਸਾਬ ਨਾਲ ਗਮਲਿਆਂ ਚ ਲਾ ਦਿਆਂਗੇ।
ਹੂੰ, ਉਹਦਾ ਹੁਣ ਜਦੋਂ ਨੂੰ ਜਦੋਂ ਨੂੰ ਆਉਣਾ, ਉਦੋਂ ਨੂੰ ਤਾਂ ਹੋਰ ਪਨੀਰੀ ਪੈ ਆ ਜਾਣੀ ਆ। ਉਦੋਂ ਆਉਂਦਾ ਹੋਇਆ ਫਿਰ ਲੈ ਕੇ ਆਉਂਗਾ।
ਹਾਂ
ਦਿਖਾ ਦੇ ਉਹਨੂੰ।
ਅਸੀਂ ਤਾਂ ਆਹ ਦੇ ਆਹ ਲੈ ਕੇ ਆਏ ਆ, ਆਹ ਦੇ ਆਹਾ ਬੂਟੇ।
ਹਾਂ, ਫਿਰ ਹਾਂ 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 ਹਾਂ, ਦੇਖ ਇਹ ਜਿਹੀ ਆ, ਏਦਾਂ ਤੇ ਕਿੰਨੇ ਸੋਹਣੇ ਆ।
ਹਾਂ, ਇਹ ਕਿੰਨਾ ਚੰਗਾ।
ਹਾਂ, ਦੇਖਿਆ, ਤਾਂ ਹੀ ਤਾਂ ਤੈਨੂੰ ਫੋਨ ਲਾਈ ਜਾਂਦਾ ਸੀ ਮੈਂ ਮੈਂ ਕਿਹਾ ਮੰਮੀ ਨੂੰ ਦਿਖਾਉਣਾ ਵਾ।
ਮੈਂ ਤਾਂ ਉਹ ਰੱਜੀ ਤੇ ਮੈਂ ਅੱਜ ਗੇੜਾ ਦੇਣ ਉੱਠ ਗਈ ਉਹ ਡਾਕਟਰ ਕਹਿੰਦਾ ਰੋਜ਼ ਗੇੜਾ ਦੇ ਕੇ ਆਇਆ ਕਰ ਇੱਕ। ਮੈਂ ਹੁਣ ਤਾਂ ਉਹ ਰੱਜੀ ਨੂੰ ਹੈਂ।
ਹਾਂ, ਸਿਹਤਾਂ ਕਾਇਮ ਆ?
ਹਾਂ ਹਾਂ ਹਾਂ, ਸਿਹਤ ਕਾਇਮ ਕਰਕੇ ਤਾਂ ਗੇੜਾ ਦੇ ਕੇ ਆਈ ਅੱਜ।
ਸਿਹਤਾਂ ਕਾਇਮ ਆ? ਠੀਕ ਆ। ਸਰਾਭਿਓ ਕਿੱਦਣ ਲੈ ਕੇ ਆਉਣੀ ਆ ਦਵਾਈ?
ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ।